ਜਿਹਨੇ ਗੁਰੂ ਘਰ ਸ਼ਰਧਾ ਨਾਲ ਆਉਣਾ ਭਾਈ, ਉਹ ਤਾਂ ਇੱਕ ਵਾਰੀ ਆਉਂਦਾ, ਉਹਨੇ 2 ਘੰਟੇ ਰਹਿਣੇ, 1 ਘੰਟਾ ਲਾਉਣਾ, 10 ਮਿੰਟ ਲਾਉਣੇ ਆ, ਫਿਰ ਉਹ ਚਲੇ ਜਾਂਦਾ ਫॉर the ਡੇ ਜਾਂ ਸ਼ਾਮ ਨੂੰ ਆਊਗਾ। ਆ ਹੁਣ 3 ਘੰਟਿਆਂ 'ਚ ਤਿੰਨ ਵਾਰੀ ਐਂਟਰੀ ਐਗਜ਼ਿਟ ਹੋ ਗਈ। ਪੁਲਿਸ ਦੀ ਮਿਲੀ ਭੁਗਤ, ਔਰ ਪੁਲਿਸ ਨੇ ਇਹ ਸਾਰਾ ਇਨਸੀਡੈਂਟ ਆਪ ਕਰਵਾਇਆ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ 12 13 Z+ protectee ਨੇ ਪੰਜਾਬ 'ਚ। ਹਰ ਪ੍ਰੋਟੈਕਟੀ ਦਾ ਇੱਕ ਡੋਜ਼ੀਅਰ ਬਣਿਆ ਕਿ ਉਹਨੂੰ ਕੀਹਤੋਂ ਕੀਹਤੋਂ ਖਤਰਾ ਹੈ। ਹਾਂ, ਕੋਈ ਨਵਾਂ ਪੈਦਾ ਹੋ ਜੇ ਤੇ ਉਹ ਡੋਜ਼ੀਅਰ 'ਚ ਬਾਅਦ 'ਚ ਆਊਗਾ, ਮਗਰ ਵੈਸੇ ਲਗਭਗ ਫਾਈਲ ਬਣੀ ਹੋਈ ਹੈ। ਉਸ ਫਾਈਲ 'ਚ ਨਰੈਣ ਸਿੰਘ ਚੌੜੇ ਦਾ ਸਿੱਧਾ ਜ਼ਿਕਰ ਕਿ ਇੱਕ ਪਾਸੇ ਤਾਂ you are ਆਪ ਦੀ ਪਿੱਠ ਥਪਥਪਾ ਰਹੇ ਕਿ ਤੁਸੀਂ ਕਿੱਡੇ ਕਾਬਲ ਹੋ, ਔਰ ਦੂਜੇ ਪਾਸੇ ਤੁਹਾਡਾ ਫੇਲੀਅਰ ਹੈ। ਜਾਂ ਇੱਕ ਗੱਲ ਹੋਰ ਨਿਕਲ ਕੇ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਦੀ ਇਵੈਂਟ ਮੈਨੇਜਮੈਂਟ ਸੀ ਜਿਹੜਾ ਖਰਾਬ ਹੋ ਗਈ। ਹੁਣ ਇਵੈਂਟ ਮੈਨੇਜਮੈਂਟ ਕੀ ਸੀ? ਆਮ ਆਦਮੀ ਪਾਰਟੀ ਦਾ ਜ਼ੋਰ ਲੱਗਿਆ ਹੋਇਆ, ਔਰ ਇਹ ਜ਼ੋਰਾ ਸਿੰਘ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ ਇਹ ਬੇਅਦਬੀਆਂ 'ਚ ਪੋਲਿਟਿਕਸ ਕਰਦੇ ਆ ਔਰ ਬੇਅਦਬੀਆਂ ਕਰਾਉਣ 'ਚ ਕੋਈ ਕਸਰ ਨਹੀਂ ਛੱਡਦੇ, ਤਾਂ ਉਹ ਨਰੇਸ਼ ਯਾਦਵ ਦੀ ਇੰਡਾਈਟਮੈਂਟ ਤੋਂ ਵੀ ਕਲੀਅਰ ਹੈ। ਔਰ every event is a event management, ਔਰ ਇਹ ਵੀ ਇੱਕ ਇਵੈਂਟ ਮੈਨੇਜਮੈਂਟ ਹੀ ਹੋ ਰਿਹਾ ਸੀ ਮੈਂ ਸਮਝਦਾ ਨਰਾਇਣ ਸਿੰਘ ਚੌੜੇ ਨਾਲ, ਜਿਹੜਾ ਵੈਂਟ ਹੌਰਬਲੀ ਰੋਂਗ ਤੁਹਾਡਾ ਆਪਰੇਸ਼ਨ, ਇਸ ਲਈ ਤੁਹਾਨੂੰ ਗੱਲ ਨਹੀਂ ਆਉਂਦੀ। ਔਰ ਇੱਕ there's another era of policemen going rogue, ਜਦੋਂ ਪੁਲਿਸਮੈਨ ਆਪ ਹੀ ਕਾਨੂੰਨ ਆਪ ਦੇ ਹੱਥਾਂ 'ਚ ਲੈਣਾ ਸ਼ੁਰੂ ਕਰ ਦਿੰਦੇ, ਤੋੜਨਾ ਸ਼ੁਰੂ ਕਰ ਦਿੰਦੇ ਆ ਤੇ ਐਂਟੀ ਨੈਸ਼ਨਲ ਐਲੀਮੈਂਟਸ ਨਾਲ ਮਿਲ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਸ਼ੁਰੂ ਕਰ ਦਿੰਦੇ। ਮੈਂ ਭੁੱਲਰ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਸਿਰਫ ਇੱਕ ਗੱਲ, ਕਿ ਨਰਾਇਣ ਸਿੰਘ ਚੌੜਾ ਪਾਕਿਸਤਾਨ ਜਾਂਦਾ ਸੀ ਕਿ ਨਹੀਂ ਜਾਂਦਾ ਸੀ? ਦੂਜਾ ਸਵਾਲ, ਨਰਾਇਣ ਸਿੰਘ ਚੌੜਾ ਪੁਲਿਸ ਦੇ ਡਾਕੂਮੈਂਟਸ ਕੀ ਇਹ ਗੱਲ ਤਸਦੀਕ ਕਰਦੇ ਆ ਕਿ ਨਹੀਂ ਕਰਦੇ that he is a active sleeper cell of the ISI? ਤੀਜੀ ਗੱਲ ਕਿ ਪੁਲਿਸ ਨੇ ਇਹਦੇ ਕੋਲੋਂ RDX, grenade, AK-47, sophisticated weapons recover ਕਰੇ ਆ ਕਿ ਨਹੀਂ ਕੀਤੇ? ਜਦੋਂ ਤੁਸੀਂ ਮੇਰੀ ਇਹਨਾਂ ਗੱਲਾਂ ਦਾ ਜਵਾਬ ਦੇ ਦੋਗੇ ਹਾਂ ਜਾਂ ਨਾ ਚ, ਫਿਰ ਅਗਲੀ ਗੱਲ ਦਾ ਮੈਨੂੰ ਦੱਸ ਦਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ 12 13 Z+ protectee ਨੇ ਪੰਜਾਬ 'ਚ। ਹਰ ਪ੍ਰੋਟੈਕਟੀ ਦਾ ਇੱਕ ਡੋਜ਼ੀਅਰ ਬਣਿਆ ਕਿ ਉਹਨੂੰ ਕੀਹਤੋਂ ਕੀਹਤੋਂ ਖਤਰਾ ਹੈ। ਹਾਂ, ਕੋਈ ਨਵਾਂ ਪੈਦਾ ਹੋ ਜੇ ਤੇ ਉਹ ਡੋਜ਼ੀਅਰ 'ਚ ਬਾਅਦ 'ਚ ਆਊਗਾ, ਮਗਰ ਵੈਸੇ ਲਗਭਗ ਫਾਈਲ ਬਣੀ ਹੋਈ ਹੈ। ਉਸ ਫਾਈਲ 'ਚ ਨਰੈਣ ਸਿੰਘ ਚੌੜੇ ਦਾ ਸਿੱਧਾ ਜ਼ਿਕਰ। ਉਸ ਨਰੈਣ ਸਿੰਘ ਚੌੜੇ ਨੂੰ ਇੱਕ Z+ protectee ਦੇ ਆਲੇ ਦੁਆਲੇ ਉਹਦੇ ਤਾਂ ਤੁਸੀਂ ਨਾਲ ਨਾਲ ਘੁਮਾਈ ਫਿਰਦੇ ਸੀਗੇ ਕਿ ਸ਼ਾਇਦ ਇਹ ਜਿਹੜੇ 175 ਪੁਲਿਸ ਵਾਲੇ ਲਾਏ ਸੀ, ਕਿਤੇ ਨਰੈਣ ਚੌੜੇ ਤੇ ਨਹੀਂ ਲਾਏ ਸੀ ਕਿ ਇਹਨੂੰ ਨਾ ਕੋਈ ਰੋਕ ਲਵੇ। ਕਿਉਂਕਿ ਮੈਂ ਉਹ ਵੀਡੀਓ ਹੁਣ ਸ਼ੇਅਰ ਕਰੂੰਗਾ, you will be amazed at the police the connivance, police ਦੀ ਮਿਲੀ ਭੁਗਤ, ਔਰ ਪੁਲਿਸ ਨੇ ਇਹ ਸਾਰਾ ਇਨਸੀਡੈਂਟ ਆਪ ਕਰਵਾਇਆ ਹੈ। ਇਹ ਤਾਂ ਹੁਣ ਉਹ ਆਪ ਦੱਸ ਦੇਣ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਕਨਾਈਵੈਂਸ ਹੈ, ਕਿਉਂਕਿ ਮੇਰਾ ਮੰਨਣਾ ਆਫਟਰ ਸੀਇੰਗ ਦ ਵੀਡੀਓਜ਼ ਕਿ ਇਹ ਪੁਲਿਸ ਦਾ ਔਰ ਹਰਪਾਲ ਰੰਧਾਵੇ ਦਾ ਇਹਦਾ ਸਿੱਧਾ ਹੀ ਹੱਥ ਹੈ। ਔਰ ਮੈਂ ਇੱਕ ਪੋਸਟਰ ਤੁਹਾਡੇ ਤਿਆਰ ਕੀਤਾ, ਥੋੜਾ ਇਹਨੂੰ ਵੇਖ ਲਓ, ਫਿਰ ਤੁਹਾਨੂੰ ਹੌਲੀ ਹੌਲੀ ਸਮਝ ਆਊਗੀ ਜਿਹੜਾ ਆਮ ਆਦਮੀ ਪਾਰਟੀ ਦਾ ਇਵੈਂਟ ਮੈਨੇਜਮੈਂਟ ਥੋੜਾ ਡੀਰੇਲ ਹੋ ਗਿਆ। ਇਹਦੇ 'ਚ ਅਰਵਿੰਦ ਕੇਜਰੀਵਾਲ, ਜਿਵੇਂ ਨਰੇਸ਼ ਯਾਦਵ ਨੂੰ ਵਰਤ ਲਿਆ ਬੇਅਦਬੀ ਲਈ, ਹਿੰਦੂ ਮੁਸਲਮਾਨ ਮੁੱਦਾ, ਉੱਥੇ ਭਗਵੰਤ ਮਾਨ, ਡੀਜੀਪੀ, ਔਰ ਸਭ ਨੂੰ ਪਤਾ ਹੈ, ਮੈਨੂੰ ਤਾਂ ਖਾਸ ਤੌਰ ਤੇ ਪਤਾ ਹੈ, ਗੌਰਵ ਯਾਦਵ ਸਾਹਿਬ, ਮੇਰੀ ਅੱਖਾਂ 'ਚ ਅੱਖਾਂ ਪਾ ਕੇ ਡਿਨਾਈ ਕਰ ਦਿਓ ਕਿਤੇ, ਬੌਬੀ ਭੁੱਲਰ ਤੇ ਤੁਹਾਡੇ ਵਿੱਚ ਤਾਂ ਸੂਈ ਨਹੀਂ ਲੰਘਦੀ, ਔਰ ਬੌਬੀ ਭੁੱਲਰ ਤੇ ਹਰਪਾਲ ਰੰਧਾਵੇ 'ਚ ਸੂਈ ਨਹੀਂ ਲੰਘਦੀ, ਇਹ ਮੈਨੂੰ ਵੀ ਪਤਾ। That's why ਇਹਨੂੰ ਇਸ ਕਿਸਮ ਦੀ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਹੈ। ਔਰ ਉਸ ਬੰਦੇ ਦਾ ਨਰਾਇਣ ਚੌੜੇ ਨਾਲ ਕੀ ਪਿਆਰ ਹੈ, ਇਹ ਜ਼ਰੂਰ ਐਕਸਪਲੇਨ ਕਰਿਓ। ਔਰ ਇੱਕ now I am going to start with the video, ਤੁਸੀਂ ਹੈਰਾਨ ਹੋਵੋਗੇ। Narayan Chaura has been extremely active on 3rd and 4th. Second ਨੂੰ ਵੀ ਆਇਆ ਸੀ, ਮਗਰ ਮੈਂ 3rd and 4th the, because there's so much data that ਮੈਂ ਹੌਲੀ ਹੌਲੀ ਤੁਹਾਡੇ ਸਾਹਮਣੇ ਰੱਖੀ ਜਾਊਂਗਾ। 3 ਤਰੀਕ ਦਾ ਮੈਂ ਦੱਸ ਰਿਹਾ, ਇੱਕ ਵਾਰ ਹੀ ਨਹੀਂ ਆਉਂਦਾ, ਆਉਂਦਾ ਚਲੇ ਜਾਂਦਾ, ਆਉਂਦਾ ਚਲੇ ਜਾਂਦਾ, ਆਉਂਦਾ ਚਲੇ ਜਾਂਦਾ, ਪੁਲਿਸ ਇੱਕ ਵਾਰੀ ਵੀ ਨਹੀਂ ਉਹਨੂੰ ਫੜਦੀ। ਔਰ 4 ਤਰੀਕ ਨੂੰ ਫਿਰ ਮੈਂ ਅੱਡ ਵਿਖਾਊਂਗਾ ਕਿ ਉਹਦੇ ਕੀ ਸੀ ਨਾ। ਹੁਣ 3 ਤਰੀਕ ਵਾਲੇ ਪਹਿਲਾਂ ਆ ਧਿਆਨ ਨਾਲ ਵੇਖ ਲਿਓ ਜੀ। ਉਹ ਲੇਜ਼ਰ ਨਹੀਂ ਆ, ਲੇਜ਼ਰ ਨਹੀਂ।
ਉਹ ਆ ਗਿਆ ਜੀ ਨਰਾਇਣ ਚੌੜਾ। ਇੱਕ, just stop it one second. ਇੱਕ ਨਾ ਮੈਂ ਕੁਝ ਜਰਨਲਿਸਟ ਨੂੰ ਮੈਂ ਵੀ ਬੜਾ ਫੋਲੋ ਕਰਦਾ, ਤੁਹਾਡੇ 'ਚ ਵੀ ਹੈਗੇ ਉਹ ਬੈਠੇ ਇੱਥੇ, ਜਿਨ੍ਹਾਂ ਦੀ ਜਰਨਲਿਜ਼ਮ ਦੀ ਮੈਂ ਬੜੀ ਇੱਜ਼ਤ ਕਦਰ ਕਰਦਾ, that their stories are actually a lot revealing। ਉਹਨਾਂ ਚੋਂ ਇੱਕ ਨੇ ਬੋਲਦਿਆਂ ਕਹਿਤਾ ਕਿ ਯਾਰ, ਮਜੀਠੀਆ ਸਾਹਿਬ ਨੇ ਜਿਹੜੀ ਵੀਡੀਓ ਵਿਖਾਈ ਹੈ ਨਾ, ਉਹ ਚੋਂ ਸਪਸ਼ਟ ਨਹੀਂ ਹੋ ਰਿਹਾ, ਚਿਹਰੇ ਸਪਸ਼ਟ ਨਹੀਂ ਹੋ ਰਹੇ। ਅੱਜ ਉਹਨਾਂ ਦੇ ਲਈ ਹੈ ਕਿ ਅੱਜ ਮੈਂ ਚਿਹਰੇ ਸਪਸ਼ਟ ਕਰ ਰਿਹਾ ਕਿ ਚੰਗੀ ਤਰ੍ਹਾਂ ਪਛਾਣ ਕਰ ਲਿਓ, ਭਾਵੇਂ ਹੁਣ ਤਾਂ ਡੀਐਨਏ ਵੀ ਕਰਾ ਲਿਓ, ਹਰਪਾਲ ਰੰਧਾਵਾ ਹੀ ਐਸਪੀ ਨਿਕਲਣਾ ਤੇ ਉਹ ਨਰਾਇਣ ਚੌੜਾ ਹੀ ਨਿਕਲਣਾ। ਆ 3 ਤਰੀਕ ਦੀ ਹੈ ਜੀ, ਉਹ ਆ ਗਿਆ। ਉਹਦੇ ਨਾਲ ਇੱਕ ਬੰਦਾ ਹੈ ਜਿਹਦੀ ਹਲੇ ਮੈਂ ਪਛਾਣ ਕਰਨੀ ਹੈ ਜੀ। ਇਹ ਉੱਥੇ ਹੀ ਆ ਜੀ ਜਿੱਥੇ ਸਾਡੀ ਸੇਵਾ ਚੱਲ ਰਹੀ ਹੈ ਜੀ, ਇਸੇ ਆਪ ਗੁਰੂ ਘਰ ਦੇ ਤੁਸੀਂ ਵੇਖ ਹੀ ਰਹੇ ਹੋ ਪਰਿਕਰਮਾ 'ਚ। ਆ ਪਛਾਣ, ਇੱਕ ਮਿੰਟ ਰੋਕ ਲੈ, ਇੱਕ ਮਿੰਟ। ਆ ਹੁਣ ਚੰਗੀ ਤਰ੍ਹਾਂ ਇਹਦੇ 'ਚ ਪਛਾਣ ਕਰ ਲੈਣ ਜਿਨ੍ਹਾਂ ਨੂੰ ਨਹੀਂ ਪਛਾਣ ਆ ਰਹੀ। ਮੈਂ ਤਾਂ ਇਹ ਬੜੇ ਧਿਆਨ ਨਾਲ ਵਿਖਾ ਰਿਹਾ, ਲਾਈਟ ਬਲੂ ਟਰਬਨ ਆ, light beige jacket, so that ਇਹ 'ਚ ਕਨਫਿਊਜ਼ਨ ਨਾ ਹੋਵੇ। ਇਹ 3 ਤਰੀਕ ਦੀ ਡਰੈਸ ਹੈ ਔਰ 4 ਤਰੀਕ ਦੀ ਡਾਰਕ ਬਲੂ ਟਰਬਨ ਤੇ ਡਾਰਕ ਗ੍ਰੇ ਡਰੈਸ ਹੈ। ਕਾਲੀ ਪੈਂਟ ਤਾਂ ਦੋਵੇਂ ਦਿਨ ਹੀ ਹੈ, so that is just to make it clear। ਔਰ ਜਿਹੜਾ ਇਹ ਕਹਿ ਰਿਹਾ, ਪੁਲਿਸ ਕਹਿ ਰਹੀ ਹੈ lone wolf attack, lone wolf attack। ਆ ਦੂਜਾ ਆਇਡੈਂਟੀਫਾਈ ਕਰ ਲਿਆ ਮਾਸ਼ਾ ਕੌਣ ਹੈ ਕਿ ਨਹੀਂ? ਕੀ ਤੇ ਮੈਂ ਕਰਕੇ ਹੀ ਦਵਾਂ ਭੁੱਲਰ ਸਾਹਿਬ।
ਨੈਕਸਟ ਵੀਡੀਓ
ਆ ਆ ਗਈ ਜੀ ਉਸੇ ਦਿਨ ਦੀ ਆ। ਉਹ ਬੰਦਾ ਨਾਲ ਹੀ ਰਹਿੰਦਾ ਆ। ਅਕਾਲ ਤਖਤ ਸਾਹਿਬ ਤੋਂ ਹੁਣ ਆਉਣ ਨੂੰ ਜਾ ਰਹੇ ਆ ਜੀ। ਸਾਰੇ ਥਾਂ ਦੀ ਬੜੇ ਧਿਆਨ ਨਾਲ ਰੇਕੀ ਕਰ ਰਿਹਾ ਜੀ ਇਹ ਤਿੰਨ, ਔਰ ਅਸੀਂ 3 ਤਰੀਕ ਨੂੰ ਹੁਣ ਉੱਥੇ ਸੇਵਾ ਕਰ ਰਹੇ ਹਾਂ ਜੀ। ਆ ਸ਼ਾਰਟ ਸ਼ੋਇੰਗ
ਚੱਲ ਰਹੀ ਸੀ।
ਨਹੀਂ ਆਉਣੀ ਇਹਦੇ ਤੇ।
ਅੱਗੇ ਹੁਣ ਪਲਾਜ਼ਾ ਲਈ ਦਿਖਾ ਦਾਂਗੇ।
ਨਹੀਂ, ਹੁਣ 3 ਤਰੀਕ ਪਹਿਲਾਂ ਮਕਾਨ ਆ।
ਪਲਾਜ਼ਾ ਹੀ ਆ ਤਿੰਨ।
ਹਾਂ, ਜਦੋਂ ਸਵੇਰੇ ਐਂਟਰ ਹੁੰਦਾ 7 ਵਜੇ।
ਨਹੀਂ, ਉਹ 8 ਤਰੀਕ ਦੀਆਂ, ਉਹ 4 ਤਰੀਕ ਦੀਆਂ ਸਾਰੀਆਂ।
ਚਲ 3 ਦੀ ਦਿਖਾ ਜਿਹੜੀ।
ਤਿੰਨ ਪਲਾਜ਼ਾ ਵਾਲੀ ਜਿੱਥੇ ਉਹ
ਆ ਇੱਕ ਮਿੰਟ, ਬੜੇ ਧਿਆਨ ਨਾਲ ਜੀ। ਕੱਲ ਨਾ ਜੀ ਕਈਆਂ ਨੇ ਮੈਨੂੰ ਸਵਾਲ ਕੀਤਾ ਥੋੜਾ ਕਿ ਐਸਪੀ ਰੰਧਾਵੇ ਦੀ ਫੋਟੋ ਕਲੀਅਰ ਨਹੀਂ ਆ ਰਹੀ। ਹੁਣ ਤੁਸੀਂ ਹੈਰਾਨ ਹੋਵੋਗੇ, ਇਨ ਦਿਸ ਵੀਡੀਓ ਐਸਪੀ ਰੰਧਾਵਾ ਕੇਵਲ ਗੱਲ ਨਹੀਂ ਕਰਦਾ, ਐਸਪੀ ਰੰਧਾਵਾ ਇਹਨੂੰ ਇਸ਼ਾਰਾ ਵੀ ਕਰਦਾ ਐ। ਬੜੇ ਧਿਆਨ ਨਾਲ ਵੇਖਿਓ, ਐ ਕਰਦਾ ਕਿ ਐਜ਼ if ਤਿਆਰੀ ਹੈ, ਆਲ ਸੈਟ ਆ। ਬੜੇ ਧਿਆਨ ਨਾਲ ਵੇਖਿਓ ਜੀ, see the hand movements and that unknown person, ਉਹ ਪਿੱਛੇ ਤੁਰਿਆ ਫਿਰਦਾ।
ਇਕੱਠੇ ਹੋਣ। ਐਸਪੀ।
ਬੜੇ ਧਿਆਨ ਨਾਲ ਜੀ, you have to see the hand movements. ਇਹ ਤੁਸੀਂ ਦੇਖੋਗੇ ਐਡੀ ਇੰਟੈਂਟ ਗੰਭੀਰ discussion between an ISI backed terrorist and ਇੱਕ ਵਰਦੀ ਧਾਰਕ official. DGP Sahib, I want answers from you.
ਇਹਦੇ ਕੰਨ 'ਚ
Look at the discussion taking place.
ਹੱਥ ਫੜ ਕੇ ਲੈ ਜਾਓ
Now shaking hands.
Side ਤੇ ਲੈ ਜਾਓ, ਸਾਈਡ ਤੇ ਲੈ ਜਾਓ।
ਹੁਣ ਫੇਰ ਹੱਥ ਫੜ ਕੇ ਉਹਨੂੰ ਤੋਰੀ ਜਾ ਰਿਹਾ ਅੱਗੇ ਨੂੰ। ਆਹ ਦੇਖੋ, ਸਾਈਡ ਤੇ ਲੈ ਕੇ ਚੱਲਿਆ।
ਕੰਨ 'ਚ ਬੋਲੋ ਕੁਛ।
Now speaking in the ear.
ਕੰਨ
ਆਹ ਬੰਦਾ ਮਗਰ ਖਲੋਤਾ ਜੀ।
ਉਹ ਕੰਨ 'ਚ ਬੋਲ ਰਿਹਾ ਜੀ।
ਨਾਓ ਉਹਦੇ ਕੰਨ 'ਚ ਬੋਲੀ ਜਾ ਰਿਹਾ। ਮਤਲਬ ਤੇਰੀ ਐਡੀ ਇਹ ਕੋਈ NIA ਦੇ ਚੀਫ ਨਾਲ ਤੂੰ ਗੱਲ ਕਰ ਰਿਹਾ?
ਅੱਗੇ ਪਿੱਛੇ ਸਾਹਮਣੇ ਸੁਖਬੀਰ ਜੀ ਬੈਠੇ।
ਉਹ ਬੈਠੇ ਜੀ, ਉਹ ਪਿੱਛੇ ਤੁਸੀਂ ਸਾਰੀ ਪ੍ਰੈਸ ਲੱਗੀ ਹੋਈ ਹੈ ਤੁਹਾਡੀ, ਤੁਸੀਂ ਵੀ ਵੇਖ ਲਓ ਕਿ ਤੁਸੀਂ ਉਹ ਬੈਠੇ ਸੁਖਬੀਰ ਜੀ ਸਾਹਮਣੇ। ਉਹ ਸਾਰੀ ਉਹ ਜਮਾਵੜਾ ਜਿਹੜਾ ਜੰਮਿਆ ਹੈ, ਇਹ 10 ਵੱਜ ਕੇ 5, ਇਹ ਟਾਈਮ ਨਾ 10-15 ਮਿੰਟ ਉੱਤੇ ਥੱਲੇ ਹੈ because on the CCTV, but ਇਹ ਲਗਭਗ ਉਹਦੀ ਆ। ਉਹ ਸਾਰੇ ਜਮਾਵੜਾ ਪ੍ਰੈਸ ਦਾ ਲੱਗਿਆ ਜੀ ਪਿੱਛੇ। ਆ ਲਓ।
ਇਹਦਾ ਹੁਣ ਹੱਥਾਂ ਨਾਲ ਕਰੋ।
ਆ ਹੁਣ ਹੱਥ ਮੂਵਮੈਂਟ ਵੇਖਿਓ ਜੀ ਇਹਦੀ। ਆ ਦੇਖੋ, ਆ ਦੇਖ, ਆ ਇੱਕ ਮਿੰਟ ਫੇਰ ਵਿਖਾਈ।
ਓਕੇ।
ਆ ਇੱਥੋਂ ਹੀ ਦਿਖਾਈ, ਆ ਦੇਖੀ ਬਾਰ-ਬਾਰ ਜਿਵੇਂ ਕਿਸੇ ਨੂੰ ਕਹਿੰਦੇ ਓਕੇ।
ਆ ਦੇਖੋ, ਆ ਦੇਖੋ।
ਦਿਖਾ ਦੇ ਇੱਕ ਵਾਰ, ਵਾਪਸ ਕਰ, ਨਹੀਂ ਪਿੱਛੇ ਕਰਨਾ। ਚਲੋ ਤੁਸੀਂ ਚੈਨਲ ਵਾਲੇ ਮੇਰੇ ਤੋਂ ਤਗੜੇ ਹੋ, ਤੁਸੀਂ ਐ ਚੰਗੀ ਤਰ੍ਹਾਂ ਵਿਖਾ ਦਿਓ ਜਿਵੇਂ ਵਿਖਾਉਂਦੇ ਹੁੰਦੇ ਸਾਡਾ ਮਤਲਬ ਅਗਲਾ ਕੰਮ।
ਅਗਲੀ 3 ਤਰੀਕ ਨੂੰ ਜਿਹੜਾ ਬੰਟੀ ਰੋਮਾਣਾ।
ਹਾਂ, ਉਹ ਯੈਸਟਰਡੇ ਮੈਂ ਕਿਹਾ ਸੀਗਾ, ਬੰਟੀ ਰਮਾਨੇ ਨੇ ਮੈਨੂੰ ਕਿਉਂਕਿ ਕੱਲ ਹੀ ਦੱਸਿਆ ਕਿ how when they were doing ਲੰਗਰ ਸੇਵਾ, ਜਦੋਂ ਜੂਠੇ ਬਰਤਨਾਂ ਦੀ ਸੇਵਾ ਚੱਲ ਰਹੀ ਸੀ, he walked up to Sukhbir ji, to Ramana, and told him ਕਿ ਤੂੰ ਪਿੱਛੇ ਹੋ ਜਾ। ਔਰ ਮੈਂ ਉਹ ਵੀਡੀਓ ਵੀ ਸ਼ੇਅਰ ਕਰ ਰਿਹਾ ਸੋ that ਕੋਈ ਇਹ ਨਾ ਸਮਝੇ that we are making up stories. ਉਹਨੇ ਤਾਂ ਕੱਲ ਦੱਸੀ, ਫਿਰ ਮੈਂ ਵੀਡੀਓ ਕੱਢੀ। ਉਹ ਆ ਦਿਖਾਓ।
ਵੀਲ ਚੇਅਰ ਤੇ ਉੱਥੇ ਬੈਠੇ ਹੋਏ ਨੇ, ਹਾਲਾਂਕਿ ਤਖਤੀ ਗਲ 'ਚ ਲਟਕਾਈ ਹੋਈ ਹੈ ਤੇ ਇਸ ਵਿਚਾਲੇ ਘਰ ਡਿਉਢੀ ਦੇ ਬਾਹਰ ਵੀਲ ਚੇਅਰ ਤੇ ਬਰਛਾ ਫੜ ਕੇ ਬੈਠੇ ਨੇ।
ਇਹ ਕਹਿ ਰਿਹਾ।
ਇਨਫੈਕਟ ਆ ਸੇਵਾ ਨਿਭਾਈ ਗਈ।
ਆ ਆ ਗਿਆ ਜੀ।
ਹੇਠਲੇ ਪਾਸੇ ਤਸਵੀਰਾਂ ਤਮਾਮ ਦੇਖੀਆਂ ਜਾ ਸਕਦੀਆਂ। ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਬੈਠੇ ਹੋਏ ਸੀ,
ਆ ਗਿਆ।
ਹਾਂ,
ਪਿੱਛੇ ਕਰਤਾ।
ਜਦਕਿ ਦੂਸਰੇ ਪਾਸੇ ਮੇਨ ਐਂਟਰੈਂਸ ਦੇ ਦੂਸਰੇ ਪਾਸੇ।
ਆ ਉਹਨੂੰ ਜਾ ਕੇ ਕਹਿੰਦਾ ਕਹਿੰਦਾ ਤੁਸੀਂ ਨੌਜਵਾਨ ਨਾਲ ਨਹੀਂ ਚਾਹੀਦੇ, ਆ ਬਜ਼ੁਰਗਾਂ ਨੂੰ ਨਾਲ ਕਰਦੇ, ਕਿ ਬਜ਼ੁਰਗ ਤੋਂ ਫਿਰ ਰਿਐਕਟ ਨਹੀਂ ਹੋਣਾ, ਕੀ ਹੋਣਾ, ਇਹ ਤਾਂ ਇਹ ਦੱਸ ਸਕਦਾ। ਇਹਨੂੰ ਕੀ, ਇਹਨੂੰ ਢਿੱਡ ਪੀੜ ਕੀ ਆ? ਸੁਖਬੀਰ ਜੀ ਸੇਵਾ ਕਰ ਰਿਹਾ, ਕੋਈ ਉੱਥੇ ਫਲੈਗ ਮਾਰਚ ਤੇ ਤਾਂ ਖਲੋਤੇ ਨਹੀਂ ਕਿ ਫਲਾਣੇ ਨੇ ਖਲੋਣਾ, ਇੱਥੇ ਆ ਡੀਜੀਪੀ ਖਲੋਤਾ, ਇੱਥੇ ਡੀਆਈਜੀ ਖਲੋਊਗਾ, ਆਈਜੀ ਖਲੋਊਗਾ, ਜਿਹੜਾ ਮਰਜ਼ੀ ਖਲੋਵੇ ਭਾਈ ਗੁਰੂ ਘਰ। ਉਹਨੂੰ ਸਪੈਸ਼ਲੀ ਜਾ ਕੇ ਕਹਿਣਾ ਤੇ ਤੁਸੀਂ ਨੌਜਵਾਨ ਪਿੱਛੇ ਹੋ ਜਾਓ, ਇਹ what is ਵੀ ਕਿਹੜਾ ਪ੍ਰੋਟੋਕਾਲ ਹੈ ਪੁਲਿਸ ਦਾ, ਮੈਂ ਪੁੱਛਣਾ ਚਾਹੁੰਦਾ। ਐਂਡ ਕਈ ਕਹਿ ਰਹੇ ਸੀ ਕਿ ਉਹਦੀ ਡਰੈਸ ਬਾਰ-ਬਾਰ ਵੇਖ ਲਿਓ ਜੀ, 3 ਤਰੀਕ ਦੀ ਉਹ ਡਰੈਸ ਇੱਕ ਮਿੰਟ ਧਿਆਨ ਨਾਲ ਵਿਖਾਈ। ਔਰ ਇੱਕ ਤੁਹਾਡਾ ਚੈਨਲ ਹੀ ਹੈ ਜਿਹੜਾ ਵੀਡੀਓ ਚਲਾ ਰਿਹਾ ਸੀ, ਜਿਹਨੇ ਆਵਾਜ਼ ਪਛਾਣ ਹੀ ਲਈ ਹੋਣੀ ਜੀ। ਹਾਂ ਹਾਂ, ਬਸ ਬਿਲਕੁਲ ਬਿਲਕੁਲ।
ਫੋਟੋਆਂ ਪਈਆਂ ਜੀ।
ਇਸ ਲਈ ਕਿਤੇ ਕਹਿ ਦੇਣਾ ਮਜੀਠੀਏ ਨੇ ਘਰੋਂ ਬਣਾ ਲਈਆਂ। ਆ
ਸਰਕਾਰੀ ਵਰਕਰਸ ਵੀ ਮੌਜੂਦ ਨੇ। ਵੀਲ ਚੇਅਰ ਤੇ ਉੱਥੇ ਬੈਠੇ ਹੋਏ ਨੇ, ਹਾਲਾਂਕਿ ਤਖਤੀ ਗਲ 'ਚ ਲਟਕਾਈ ਹੋਈ ਹੈ ਤੇ ਇਸ ਦੇ ਵਿਚਾਲੇ ਘਰ ਡਿਉਢੀ ਦੇ ਬਾਹਰ ਵੀਲ ਚੇਅਰ ਤੇ ਬੱਚਾ ਭਰ ਕੇ
ਆਊਗਾ ਅੱਗੇ ਆ ਗਿਆ।
ਇੱਥੇ ਰੋਕ ਲੈ ਇੱਕ minute.
ਬੈਠੇ ਨੇ।
Why I'm showing you this dress? ਇਹਦੀ ਕੱਪੜੇ ਵੇਖ ਲਓ, ਉਹੀ ਕੱਪੜੇ ਨੇ ਜਦੇ ਨਰੈਣ ਚੌੜੇ ਵਾਲੇ ਕੱਪੜੇ ਵਿਖਾ ਦੀ ਹੁਣ।
ਫੋਟੋ ਹੈਗੀ ਹੈ।
ਨਹੀਂ, ਉਹ ਫੋਟੋ ਤੇ ਦਿਖਾ, ਇੱਥੇ ਇੱਕ ਵਾਰੀ ਉਹ ਵੀਡੀਓ ਵਿਖਾ ਦੇ so that that confusion finishes ਕਿ ਨਰੈਣ ਚੌੜੇ ਦੇ ਕੱਪੜੇ ਔਰ ਇਹਦੇ ਕੱਪੜੇ, ਇਹਦੇ ਉਹੀ ਕੱਪੜੇ ਸੀ ਜਦ ਇਹ 3 ਤਰੀਕ ਦੀ ਸਾਰੀ ਵੀਡੀਓ ਹੈ ਜੀ। ਉਹ ਵੇਖ ਲਓ ਥੋੜਾ ਪਿੱਛੇ।
ਸੇਮ।
ਆ ਸੇਮ ਹੈ ਕਿ ਨਹੀਂ ਹੈ ਜੀ? ਹੋ ਗਈ ਜੀ ਤਸੱਲੀ? ਐਨੀ ਕੁਐਸਚਨਸ?
ਨਾਲੇ ਉਹ ਥੋੜਾ ਲੱਤ ਤੋਂ ਕਰਦੇ ਨੇ ਜੀ।
ਚਲੋ, ਉਹ ਵੀ ਮੈਂ ਤੁਹਾਨੂੰ ਭੇਜ ਦੇਣਾ। ਹੁਣ ਆ ਜਾਓ ਨਾ, ਫੋਰਥ ਨੂੰ ਚੱਲੇ ਆਪਾਂ।
ਹਾਂਜੀ।
4 ਤਰੀਕ ਦਾ ਆਓ ਜੀ।
ਜਾਵਾਂ।
ਹੁਣ 4 ਤਰੀਕ ਨੂੰ ਨਾ ਜੀ, ਇਹ ਪਹਿਲਾਂ ਹੁਣ ਮੈਂ ਤਾਂ ਭੁੱਲਰ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ, ਆ ਫੜੇ ਆ ਤੁਸੀਂ ਆਹ ਕਿਹੜੇ ਪਾਕਿਸਤਾਨ ਬੇਸਡ ਟੈਰਰ ਮੋਡਿਊਲ ਫੜੇ, ਇਹ 175 ਪੁਲਿਸ ਵਾਲੇ ਮੈਨੂੰ ਵਿਖਾਇਓ ਕਿੱਥੇ ਆ, ਕਿਉਂਕਿ ਇਹ ਇੱਕ ਵਾਰੀ ਐਂਟਰ ਨਹੀਂ ਹੁੰਦਾ। ਇਹ ਤਾਂ ਇਹਨੇ ਤਾਂ ਮਾਰਨਿੰਗ ਵਾਕ ਬਣਾਈ ਸੀ ਦਰਬਾਰ ਸਾਹਿਬ ਨੂੰ, ਆਉਂਦਾ, ਵੇਖਦਾ, ਫੇਰ ਚਲੇ ਜਾਂਦਾ, ਫੇਰ ਆਉਂਦਾ, ਫੇਰ ਵੇਖਦਾ, ਫੇਰ ਚਲੇ ਜਾਂਦਾ। ਐਜ ਇਹ ਮੌਕੇ ਦੀ ਫਰਾਕ 'ਚ ਸੀ ਕਿ which is the best spot. ਮਤਲਬ he takes off his shoes and wears them, takes it off, wears them four times in the morning. ਜਿਹਨੇ ਗੁਰੂ ਘਰ ਸ਼ਰਧਾ ਨਾਲ ਆਉਣਾ ਹੈ ਭਾਈ, ਉਹ ਤਾਂ ਇੱਕ ਵਾਰੀ ਆਉਂਦਾ, ਉਹਨੇ 2 ਘੰਟੇ ਰਹਿਣੇ, 1 ਘੰਟਾ ਲਾਉਣਾ, 10 ਮਿੰਟ ਲਾਉਣੇ ਆ, ਫਿਰ ਉਹ ਚਲੇ ਜਾਂਦਾ ਫॉर the ਡੇ ਜਾਂ ਸ਼ਾਮ ਨੂੰ ਆਊਗਾ। ਆ ਹੁਣ 3 ਘੰਟਿਆਂ 'ਚ ਤਿੰਨ ਵਾਰੀ ਐਂਟਰੀ ਐਗਜ਼ਿਟ ਹੋ ਗਈ ਜੀ।
ਇਹ
ਆ ਸਵੇਰ ਦੀ ਆ ਜੀ, 7:57 ਉਹ ਆ ਰਿਹਾ 4 ਤਰੀਕ ਨੂੰ।
4 ਤਰੀਕ।
This is the day of shooting now.
ਮੂੰਹ ਬੰਦ ਕਰ।
ਮੂੰਹ ਬੰਨਿਆ, ਉਹ ਕੱਪੜੇ ਨੇ ਜੀ, dark blue turban, black and grey. ਇਹਨੇ ਆਪਦੀ ਉਹ ਜੈਕਟ ਜੀ, ਸਵੈਟਰ ਜਿਹੜਾ ਵੀ ਪਾਇਆ ਆਊ। ਉਹ ਪੁਲਿਸ ਵਾਲਾ ਇੱਕ ਖਲੋਤਾ ਦੇਖ ਰਿਹਾ ਜੀ ਇੱਥੇ 175 ਕਿਤੇ ਵੀ।
ਇਹ ਜੋੜੇ ਜਮਾ ਤੋਂ
ਆ ਹੁਣ
4 ਤਰੀਕ।
ਆ 4 ਤਰੀਕ ਹੀ ਹੁਣ ਜੋੜੇ ਲਾਊਗਾ ਜੀ।
8 8।
8, ਉਹੀ 8 ਵੱਜ ਕੇ ਕੁਛ ਮਿੰਟ ਜੀ। ਮੈਂ ਤੈਨੂੰ ਕਿਹਾ ਸੀ ਐਗਜ਼ਿਟ ਐਗਜ਼ਿਟ ਐਂਟਰੀ ਐਗਜ਼ਿਟ ਕਰੀਏ, ਸਾਰੀਆਂ ਹੀ ਵਿਖਾ ਦੇ ਕਿੰਨੀ ਆ ਰਹੀ ਐਂਟਰੀ ਐਗਜ਼ਿਟ ਹੋ ਗਈ। ਨਹੀਂ, ਇੱਕ ਹੋਰ ਵੀਡੀਓ ਸੀ।
ਉਹ ਆ ਰਹੀ ਹੈ। ਇੱਥੇ 8:08 ਤੇ।
ਇਹ ਸਭ 8 ਵਜੇ ਹੈ ਜੀ ਸਵੇਰੇ, 7 7 ਸਾਢੇ ਪੌਣੇ 8, 8 ਉਨੇ ਵਜੇ ਦੀ ਹੈ। ਬੂਟ ਲਾਏ ਤੇ ਆ ਗਿਆ। Share the videos with you. ਹੁਣ ਇਹ ਹੈ ਜੀ, ਜਿੱਥੋਂ ਉਹ ਅਕਾਲ ਤਖਤ ਸਾਹਿਬ ਸਿੱਧੇ ਐਂਟਰ ਕਰੀਦਾ, ਉੱਥੇ ਸਿੰਘ ਸਾਹਿਬ ਜੀ ਦਾ ਸੈਕਟਰੀਏਟ ਹੈ। ਇਹ ਹੈਗਾ ਜੀ ਸਵੇਰੇ ਕਿੰਨੇ ਵਜੇ ਦੀ ਟਾਈਮ?
ਇਹ ਵੀ 8 ਕੁਛ ਦੀ ਜੀ।
ਨਹੀਂ ਤੇ ਆਪਾਂ 3 ਐਂਟਰੀਜ਼ ਵਿਖਾਉਣੀ ਹੈ ਨਾ, ਮੈਂ ਤੈਨੂੰ ਜਿਹੜੀ ਗੱਲ ਇਹ ਪਹਿਲੀ ਐਂਟਰੀ ਹੈ ਜੀ।
ਉਹ ਲੱਗੇ ਸਵੇਰ ਵਾਲੀ ਪਹਿਲੀ ਐਂਟਰੀ ਹੈ ਜੀ।
ਫਿਰ ਜਦੋਂ ਮੂੰਹ ਮੈਨੂੰ ਲੱਗਦਾ ਬੰਨਿਆ, ਆਹੋ ਪਹਿਲਾਂ ਮੂੰਹ ਬੰਨਿਆ ਹੀ ਸੀ ਜੀ ਫਰਸਟ ਐਂਟਰੀ।
ਹਾਂ, ਇਹ 8:10 ਤੇ, ਉੱਥੇ 8 8 ਤੇ ਲਾ ਕੇ 8 9 ਫਿਰ 10।
ਆ ਉੱਥੋਂ ਥੱਲੇ ਆ ਰਹੇ ਜੀ ਸਿੱਧੇ ਅਕਾਲ ਤਖਤ ਸਾਹਿਬ ਦੇ ਸਾਹਮਣੇ। ਇੱਕੋ ਬੰਦੇ ਨੇ ਮੂੰਹ ਬੰਨਿਆ ਉੱਥੇ। ਪੁਲਿਸ ਵੇਖੋ ਕਿੱਡੀ ਚੌਕਸ ਹੈ।